ਡੀਜੀਪੀ ਸਰ ਦੀ ਹਦਾਇਤਾਂ ਮੁਤਾਬਕ ਅ, ਅਸੀਂ ਅ, ਤਿਉਹਾਰਾਂ ਦੇ ਸੀਜ਼ਨ, ਫੈਸਟਿਵ ਸੀਜ਼ਨ ਦੇ ਆਉਣ ਸਾ- ਆਉਣ ਨਾਲ ਜਿਹੜਾ ਹੈਗਾ ਕੈਸੋ ਆਪਰੇਸ਼ਨ ਕੀਤਾ ਗਿਆ, ਜਿਸ ਤੇ ਅਸੀਂ ਭੀੜ ਭੜੱਕੇ ਵਾਲੀ ਜਗ੍ਹਾ, ਬਾਕੀ ਬੱਸ ਸਟੈਂਡ, ਰੇਲਵੇ ਸਟੇਸ਼ਨਸ ਦੀ ਜਿਹੜੀ ਹੈਗੀ ਹੈ ਸਰਚ ਕਰਾਈ ਗਈ। ਕੁਝ ਅਸੀਂ ਜਿਹੜੇ ਹੈਗੇ ਆ ਡਰੱਗਸ ਹੌਟਸਪੌਟਸ ਤੇ ਉਹਨਾਂ 'ਚ ਵੀ ਕਰਾਈ ਗਈ ਤੇ ਦੌਰਾਨੇ ਚੈਕਿੰਗ ਜਿਹੜੀ ਹੈਗੀ ਆ ਅ, ਜਿਹੜੀ ਸਾਡੀ ਟੀਮ ਨੂੰ ਅ, ਸਫਲਤਾ ਮਿਲੀ ਹੈ, ਜਿਹਦੇ 'ਚ ਅਸੀਂ ਅ, ਦੋ ਡਰੱਗ ਪੈਡਲਰਸ ਜਿਹੜੇ ਹੈਗੇ ਆ ਉਹ ਅਰੈਸਟ ਕੀਤੇ, ਜਿਨ੍ਹਾਂ ਦੇ ਮੌ- ਜਿਨ੍ਹਾਂ ਕੋਲੋਂ ਮੌਕੇ ਤੇ ਡਰੱਗਸ ਬਰਾਮਦ ਹੋਏ। ਉਹਨਾਂ ਦੇ ਖਿਲਾਫ ਕੇਸ ਰਜਿਸਟਰ ਕੀਤਾ ਗਿਆ ਤੇ ਛੇ ਮੋਟਰਸਾਈਕਲਸ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ ਆ। ਸੋ ਇਹਦੇ 'ਚ ਆਪਣਾ ਜਿਹੜਾ ਸਸਪੀਸ਼ੀਅਸ ਪਰਸਨ ਹੈਗੇ ਆ ਕੀਤਾ ਉਹਨਾਂ ਨੂੰ ਰਾਉਂਡ ਅਪ ਤੇ ਉਹਦੇ 'ਚ ਜਿਹੜੀ ਅੱਗੇ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ। ਐਂਡ ਜਿਹੜਾ ਇਹ ਇਹ ਕੈਸੋ ਆਪਰੇਸ਼ਨ ਜਿਹੜੇ ਹੈਗੇ ਆ ਹੁਣ ਰੋਜ਼ ਦੀ ਤਰ੍ਹਾਂ ਜਿਹੜਾ ਹੈਗਾ ਇਹ ਅਸੀਂ ਕੰਟੀਨਿਊ ਕਰਾਂਗੇ। ਤੇ ਇੱਕ ਅੱਜ ਅਸੀਂ ਜਿਹੜਾ ਪਬਲਿਕ ਦਾ ਦਰਬਾਰ ਲਾਇਆ ਗਿਆ ਕਿ ਆਫਿਸ ਦੀ ਬਜਾਏ ਜਿਹੜਾ ਹੈਗਾ ਉਹ ਬਾਹਰ ਆ ਕੇ ਪਬਲਿਕ ਨੂੰ ਜਿਹੜਾ ਹੈਗਾ ਅਸੀਂ ਉਹਨਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨੂੰ ਹੱਲ ਕੀਤਾ ਜਾ ਰਿਹਾ। ਜੈ ਹਿੰਦ।